ਅੱਜ ਦੇ ਸੁੰਦਰ ਵਚਨਾਂ ਦੀ ਵਿਆਖਿਆ ਵਿੱਚ ਆਪ ਸਭਨਾਂ ਦਾ ਸਵਾਗਤ ਹੈ। ਪਰਮੇਸ਼ਵਰ ਤੁਹਾਨੂੰ ਆਸ਼ੀਸ਼, ਬਰਕਤ ਔਰ ਕਿਰਪਾ ਬਖਸ਼ੇ। ਜੋ ਅੱਜ ਦਾ ਵਿਸ਼ਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਆਖਦਾ ਹੈ ਕਿ ਵੇਖ, ਮੈਂ ਤੇਰੀ ਪ੍ਰਾਰਥਨਾ ਨੂੰ ਸੁਣ ਲਿਆ ਹੈ ਤੇ ਤੇਰੇ ਹੰਝੂਆਂ ਨੂੰ ਮੈਂ ਵੇਖ ਲਿਆ ਹੈ। ਮੇਰੇ ਭਾਈ ਭੈਣੋ, ਸੱਚਮੁੱਚ ਜੇਕਰ ਤੁਸੀਂ ਪਰਮੇਸ਼ਵਰ ਦੇ ਵਿੱਚ ਵਿਸ਼ਵਾਸ ਦੇ ਨਾਲ, ਲਗਨ ਦੇ ਨਾਲ ਤੁਸੀਂ ਪ੍ਰਾਰਥਨਾ ਕਰਦੇ ਹੋ, ਤਾਂ ਪਰਮੇਸ਼ਵਰ ਨੇ ਤੁਹਾਡੀ ਪ੍ਰਾਰਥਨਾ ਨੂੰ ਸੁਣ ਲਿਆ ਹੈ। ਪਰਮੇਸ਼ਵਰ ਉਹ ਪਰਮੇਸ਼ਵਰ ਹੈ ਜਿਹੜਾ ਸੱਚਮੁੱਚ ਬਹੁਤ ਮਹਾਨ ਪਰਮੇਸ਼ਵਰ ਹੈ, ਜਿਹੜਾ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਨ ਵਾਲਾ ਪਰਮੇਸ਼ਵਰ ਹੈ। ਬਾਈਬਲ ਦੇ ਅੰਦਰ ਲਿਖਿਆ, ਹਿਜ਼ਕੀਆ ਪਾਤਸ਼ਾਹ ਜਦੋਂ ਬਿਮਾਰ ਹੋ ਗਿਆ ਤੇ ਲਿਖਿਆ ਉਹ ਮਰਨਾਊ ਸੀ। ਪਰਮੇਸ਼ਵਰ ਨੇ ਆਪਣੇ ਦਾਸ ਯਸ਼ਾਇਆ ਨਬੀ ਨੂੰ ਉਹਦੇ ਕੋਲ ਘੱਲਿਆ ਤੇ ਕਿਹਾ, ਜਾ ਉਸ ਨੂੰ ਆਖ ਆਪਣੀ ਜ਼ਿੰਮੇਵਾਰੀ ਆਪਣੇ ਬੱਚਿਆਂ ਉੱਤੇ ਪਾ। ਤੇ ਪਰਮੇਸ਼ਵਰ ਦੇ ਬੰਦੇ ਨੇ ਜਾ ਕੇ ਇਸੇ ਤਰ੍ਹਾਂ ਸੁਨੇਹਾ ਦਿੱਤਾ ਔਰ ਜਦੋਂ ਸੁਨੇਹਾ ਦਿੱਤਾ ਤੇ ਉਹ ਇਹ ਗੱਲ ਆਖ ਕੇ ਆ ਗਿਆ ਕਿ ਆਪਣੀ ਜ਼ਿੰਮੇਵਾਰੀ ਆਪਣੇ ਬੱਚਿਆਂ ਤੇ ਪਾ, ਕਿਉਂ ਜੋ ਤੂੰ ਮਰਨਾਊ ਹੈ। ਤੇ ਹਿਜ਼ਕੀਆ ਪਾਤਸ਼ਾਹ ਨੇ ਕੰਧ ਵੱਲ ਮੂੰਹ ਕਰਕੇ ਪ੍ਰਾਰਥਨਾ ਸ਼ੁਰੂ ਕੀਤੀ ਔਰ ਜਦੋਂ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ ਤੇ ਬਾਈਬਲ ਦੇ ਵਿੱਚ ਲਿਖਿਆ, ਪਰਮੇਸ਼ਵਰ ਨੇ ਫਿਰ ਆਪਣੇ ਦਾਸ ਯਸ਼ਾਇਆ ਨਾਲ ਗੱਲ ਕੀਤੀ ਤੇ ਆਖਿਆ, ਜਾ ਵਾਪਸ ਮੁੜ ਜਾ, ਮੇਰੇ ਦਾਸ ਹਿਜ਼ਕੀਆ ਨੂੰ ਆਖ ਕਿ ਮੈਂ ਤੇਰੀ ਪ੍ਰਾਰਥਨਾ ਨੂੰ ਸੁਣ ਲਿਆ ਤੇ ਤੇਰੇ ਹੰਝੂਆਂ ਨੂੰ, ਤੇਰੇ ਅੱਥਰੂਆਂ ਨੂੰ ਵੇਖ ਲਿਆ। ਮੇਰੇ ਭਾਈ ਭੈਣੋ, ਸੱਚਮੁੱਚ ਸਾਡਾ ਪਰਮੇਸ਼ਵਰ ਸਾਡੀ ਪ੍ਰਾਰਥਨਾ ਸੁਣਨ ਵਾਲਾ ਪਰਮੇਸ਼ਵਰ ਹੈ। ਸੱਚਮੁੱਚ ਉਹ ਸਾਡੀਆਂ ਬੇਨਤੀਆਂ ਦਾ, ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦੇਣ ਵਾਲਾ ਪਰਮੇਸ਼ਵਰ ਹੈ। ਜਿਵੇਂ ਬਾਈਬਲ ਦੇ ਵਿੱਚ ਹੰਨਾ ਨੇ ਪ੍ਰਾਰਥਨਾ ਕੀਤੀ ਤੇ ਪਰਮੇਸ਼ਵਰ ਨੇ ਉਸ ਦੀ ਪ੍ਰਾਰਥਨਾ ਨੂੰ ਸੁਣਿਆ ਅਤੇ ਉਸ ਨੂੰ ਇੱਕ ਪੁੱਤਰ ਦੀ ਬਰਕਤ ਦਿੱਤੀ ਤੇ ਉਸ ਦਾ ਨਾਮ ਸੈਮੂਅਲ ਰੱਖਿਆ ਗਿਆ। ਇਸੇ ਤਰ੍ਹਾਂ ਪਵਿੱਤਰ ਬਾਈਬਲ ਦੇ ਵਿੱਚ ਜਦੋਂ ਸੰਤ ਪਤਰਸ ਨੂੰ ਫੜ ਕੇ ਜੇਲ੍ਹ ਵਿੱਚ ਸੁੱਟਿਆ ਗਿਆ ਤੇ ਲਿਖਿਆ ਗਿਆ, ਕਲੀਸਿਆ ਨੇ ਪ੍ਰਾਰਥਨਾ ਕੀਤੀ ਤੇ ਪਰਮੇਸ਼ਵਰ ਨੇ ਉਹਨਾਂ ਦੀ ਪ੍ਰਾਰਥਨਾ ਨੂੰ ਸੁਣਿਆ ਤੇ ਪਰਮੇਸ਼ਵਰ ਨੇ ਆਪਣੇ ਦਾਸ ਲਈ ਸੰਤ ਪਤਰਸ ਵਾਸਤੇ ਇੱਕ ਫਰਿਸ਼ਤੇ ਨੂੰ ਘੱਲਿਆ ਜਿਸ ਨੇ ਉਸ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ। ਇਸੇ ਤਰ੍ਹਾਂ ਜਦੋਂ ਅਸੀਂ ਪਵਿੱਤਰ ਬਾਈਬਲ ਵਿੱਚ ਪੜ੍ਹਦੇ ਹਾਂ, ਪੌਲਸ ਅਤੇ ਸਲਾਸ ਹੋਇਆ ਜਿਨ੍ਹਾਂ ਨੂੰ ਪ੍ਰਚਾਰ ਕਰਦੇ ਸਮੇਂ ਫੜ ਲਿਆ ਗਿਆ ਔਰ ਜੇਲ੍ਹ ਦੇ ਕੋਠੜੀ ਦੇ ਵਿੱਚ ਸੁੱਟ ਦਿੱਤਾ ਗਿਆ। ਅੱਧੀ ਰਾਤ ਦੇ ਸਮੇਂ ਸੰਤ ਪੌਲਸ ਤੇ ਸਲਾਸ ਪਰਮੇਸ਼ਵਰ ਦਾ ਭਜਨ ਗਾ ਰਹੇ ਔਰ ਬਾਈਬਲ ਦੇ ਵਿੱਚ ਲਿਖਿਆ ਪ੍ਰਾਰਥਨਾ ਕਰ ਰਹੇ ਸੀ। ਪਰਮੇਸ਼ਵਰ ਨੇ ਉਹਨਾਂ ਦੀ ਪ੍ਰਾਰਥਨਾ ਨੂੰ ਸੁਣਿਆ ਅਤੇ ਜੇਲ੍ਹ ਦੀਆਂ ਨੀਹਾਂ ਹਿੱਲਣੀਆਂ ਸ਼ੁਰੂ ਹੋ ਗਈਆਂ, ਜਿੰਦਰੇ ਟੁੱਟ ਗਏ ਔਰ ਸਾਰੇ ਦਰਵਾਜ਼ੇ ਖੁੱਲ੍ਹ ਗਏ। ਪਰਮੇਸ਼ਵਰ ਨੇ ਉਹਨਾਂ ਦੀ ਪ੍ਰਾਰਥਨਾ ਦੇ ਸਦਕਾ ਉਹਨਾਂ ਨੂੰ ਆਜ਼ਾਦ ਕਰ ਦਿੱਤਾ। ਸੱਚਮੁੱਚ ਉਹ ਪਰਮੇਸ਼ਰ ਪ੍ਰਾਰਥਨਾ ਕਰਨ ਪ੍ਰਾਰਥਨਾ ਦਾ ਉੱਤਰ ਦੇਣ ਵਾਲਾ ਪਰਮੇਸ਼ਰ ਹੈ, ਤੁਹਾਡੀਆਂ ਪ੍ਰਾਰਥਨਾ ਨੂੰ ਸੁਣਨ ਵਾਲਾ ਪਰਮੇਸ਼ਰ ਹੈ। ਜਦੋਂ ਅਸੀਂ ਪਵਿੱਤਰ ਬਾਈਬਲ ਦੇ ਵਿੱਚ ਪੜ੍ਹਦੇ ਹਾਂ, ਅਯੂਬ ਜਿਹਦੇ ਜੀਵਨ ਦੇ ਵਿੱਚ ਦੁੱਖ, ਬਿਮਾਰੀਆਂ, ਬਹੁਤ ਸਾਰੀਆਂ ਪਰੇਸ਼ਾਨੀਆਂ ਤੇ ਸ਼ੈਤਾਨ ਨੇ ਇੰਨੀਆਂ ਜ਼ਿਆਦਾ ਉਲਝਣਾਂ ਪੈਦਾ ਕਰ ਦਿੱਤੀਆਂ ਜਿੱਥੋਂ ਲੱਗਦਾ ਸੀ ਕਿ ਹੁਣ ਅਯੂਬ ਬਚ ਨਹੀਂ ਸਕਦਾ, ਪਰ ਅਯੂਬ ਜਿਹੜਾ ਪਰਮੇਸ਼ਰ ਦੇ ਵਿੱਚ ਬਣਿਆ ਰਿਹਾ ਔਰ ਪ੍ਰਾਰਥਨਾ ਵਿੱਚ ਬਣਿਆ ਰਿਹਾ। ਇੱਕ ਸਮਾਂ ਆਇਆ ਜਦੋਂ ਪਰਮੇਸ਼ਰ ਨੇ ਅਯੂਬ ਨੂੰ ਉਸ ਦੇ ਹਰੇਕ ਦੁੱਖ ਤੋਂ ਤੇ ਹਰੇਕ ਪਰੇਸ਼ਾਨੀ ਤੋਂ ਉਸ ਨੂੰ ਬਚਾਇਆ ਤੇ ਛੁਡਾਇਆ। ਮੇਰੇ ਭਾਈ ਭੈਣੋ, ਜਦੋਂ ਅਯੂਬ ਦੀ ਪੁਸਤਕ ਬਤਾਲੀ ਅਧਿਆਏ ਉਹਦੇ ਦਸ ਵਚਨ ਨੂੰ ਪੜ੍ਹਦੇ, ਉੱਥੇ ਲਿਖਿਆ, ਜਦੋਂ ਅਯੂਬ ਆਪਣੇ ਮਿੱਤਰਾਂ ਲਈ ਪ੍ਰਾਰਥਨਾ ਕਰ ਚੁੱਕਾ ਤਾਂ ਯਹੋਵਾ ਨੇ ਅਯੂਬ ਦੇ ਨਸੀਬਾਂ ਨੂੰ ਬਹਾਲ ਕਰ ਦਿੱਤਾ ਅਤੇ ਜੋ ਕੁਝ ਅਯੂਬ ਦੇ ਕੋਲ ਸੀ ਯਹੋਵਾ ਨੇ ਦੁੱਗਣਾ ਕਰ ਦਿੱਤਾ। ਮੇਰੇ ਭਾਈ ਭੈਣੋ, ਲਿਖਿਆ ਜਦੋਂ ਪ੍ਰਾਰਥਨਾ ਕਰ ਚੁੱਕਿਆ ਤੇ ਯਹੋਵਾ ਨੇ ਅਯੂਬ ਦੇ ਨਸੀਬਾਂ ਨੂੰ ਬਹਾਲ ਕਰ ਦਿੱਤਾ। ਉਹਦੇ ਜੀਵਨ ਨੂੰ ਪਰਮੇਸ਼ਰ ਨੇ ਫਿਰ ਤੋਂ ਪਹਿਲਾਂ ਦੀ ਤਰ੍ਹਾਂ ਹੀ ਬਹਾਲ ਕੀਤਾ, ਪਰ ਉਦੋਂ ਜਦੋਂ ਪ੍ਰਾਰਥਨਾ ਕਰ ਚੁੱਕਿਆ। ਇਸ ਤੋਂ ਸਿੱਖਣ ਨੂੰ ਮਿਲਦਾ ਹੈ, ਜਿੰਨਾ ਸਮਾਂ ਪਰੇਸ਼ਾਨੀ ਸੀ ਅਯੂਬ ਪ੍ਰਾਰਥਨਾ ਵਿੱਚ ਰਿਹਾ, ਪਰਮੇਸ਼ਰ ਦੇ ਅੱਗੇ ਬੇਨਤੀ ਕਰਦਾ ਰਿਹਾ, ਪ੍ਰਾਰਥਨਾ ਕਰਦਾ ਰਿਹਾ ਤੇ ਪਰਮੇਸ਼ਰ ਨੇ ਉਹਦੀ ਪ੍ਰਾਰਥਨਾ ਨੂੰ ਸੁਣਿਆ ਅਤੇ ਉਹਦੇ ਨਸੀਬਾਂ ਨੂੰ ਬਹਾਲ ਕੀਤਾ। ਇਸੇ ਲਈ ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਦਾ ਵਚਨ ਹੋਲੀ ਬਾਈਬਲ ਦੇ ਵਿੱਚ ਸਾਨੂੰ ਸਿਖਾਉਂਦਾ ਆ ਕਿ ਜਿਹੜਾ ਇਨਸਾਨ ਪ੍ਰਾਰਥਨਾ ਕਰਦਾ, ਪਰਮੇਸ਼ਰ ਉਹਦੀ ਪ੍ਰਾਰਥਨਾ ਨੂੰ ਸੁਣਦਾ ਹੈ। ਸੱਚਮੁੱਚ ਸਾਡਾ ਪਰਮੇਸ਼ਰ ਪ੍ਰਾਰਥਨਾਵਾਂ ਨੂੰ ਸੁਣਨ ਵਾਲਾ ਪਰਮੇਸ਼ਰ ਹੈ ਤੇ ਸਾਡੀਆਂ ਸਮੱਸਿਆਵਾਂ ਨੂੰ ਦੂਰ ਕਰਨ ਵਾਲਾ ਪਰਮੇਸ਼ਰ ਹੈ। ਉਸ ਤੋਂ ਬਾਅਦ ਜਦੋਂ ਅਸੀਂ ਯਸ਼ਾਇਆ ਨਬੀ ਦੀ ਪੁਸਤਕ ਉਨਾਹਠ ਅਧਿਆਇ ਦੇ ਵਿੱਚ ਪੜ੍ਹਦੇ ਹਾਂ, ਉੱਥੇ ਲਿਖਿਆ ਯਸ਼ਾਇਆ ਨਬੀ ਦੀ ਪੁਸਤਕ ਉਨਾਹਠ ਅਧਿਆਏ ਉਸ ਦੇ ਇੱਕ ਵਚਨ ਦੇ ਵਿੱਚ, ਲਿਖਿਆ, ਵੇਖ ਯਹੋਵਾ ਦਾ ਹੱਥ ਛੋਟਾ ਨਹੀਂ ਵੀ ਉਹ ਬਚਾਵੇ ਨਾ, ਉਹਦੇ ਕੰਨ ਭਾਰੀ ਭਾਰੀ ਨਹੀਂ ਵੀ ਉਹ ਸੁਣੇ ਨਾ। ਪ੍ਰਭੂ ਦਾ ਦਾਸ ਯਸ਼ਾਇਆ ਕਹਿੰਦਾ ਕਿ ਵੇਖੋ, ਯਹੋਵਾ ਦਾ ਹੱਥ ਛੋਟਾ ਨਹੀਂ ਵੀ ਉਹ ਬਚਾਵੇ ਨਾ, ਤੇ ਉਹਦੇ ਕੰਨ ਬੋਲੇ ਨਹੀਂ, ਭਾਰੀ ਨਹੀਂ ਆ ਵੀ ਉਹ ਤੁਹਾਡੀ ਸੁਣੇ ਨਾ। ਮੇਰੇ ਭਾਈ ਭੈਣੋ, ਸੱਚਮੁੱਚ ਉਹ ਪਰਮੇਸ਼ਰ ਸਾਡੀਆਂ ਪ੍ਰਾਰਥਨਾ ਨੂੰ ਸੁਣਨ ਵਾਲਾ ਪਰਮੇਸ਼ਰ ਹੈ। ਜੇਕਰ ਤੁਸੀਂ ਅੱਜ ਕਿਸੇ ਗੱਲ ਲਈ ਪ੍ਰਾਰਥਨਾ ਕਰ ਰਹੇ ਹੋ, ਉਹਦਾ ਉੱਤਰ ਨਹੀਂ ਆ ਰਿਹਾ, ਨਿਰਾਸ਼ ਨਾ ਹੋਵੋ, ਪਰੇਸ਼ਾਨ ਨਾ ਹੋਵੋ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਕਹਿ ਰਿਹਾ ਆ, ਵੇਖ ਮੈਂ ਤੇਰੀ ਪ੍ਰਾਰਥਨਾ ਨੂੰ ਸੁਣ ਲਿਆ। ਮਹਾਨ ਪਰਮੇਸ਼ਰ ਜਿਹੜਾ ਆ, ਉਹ ਸੱਚਮੁੱਚ ਸਾਡੀਆਂ ਪ੍ਰਾਰਥਨਾ ਨੂੰ ਸੁਣਦਾ ਆ ਔਰ ਸਾਡੇ ਦੁੱਖਾਂ ਨੂੰ ਵੇਖਦਾ ਆ, ਸਾਡੀਆਂ ਮੁਸ਼ਕਲਾਂ ਨੂੰ ਵੇਖਦਾ ਆ। ਭਾਵੇਂ ਤੁਸੀਂ ਕਿੰਨੀਆਂ ਮਰਜ਼ੀ ਵੀ ਮੁਸ਼ਕਲਾਂ ਦੇ ਵਿੱਚ ਹੋਵੋ, ਪਰਮੇਸ਼ਰ ਤੁਹਾਡਾ ਤੁਹਾਨੂੰ ਸਾਰੀਆਂ ਮੁਸ਼ਕਲਾਂ ਤੋਂ ਆਜ਼ਾਦ ਕਰਦਾ ਹੈ। ਸੋ ਇਸ ਕਰਕੇ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਭਰੋਸਾ ਰੱਖੀਏ, ਵਿਸ਼ਵਾਸ ਨਾਲ ਬਣੇ ਰਹੀਏ ਔਰ ਆਪਣੇ ਮਨ ਨੂੰ ਛੋਟਾ ਨਾ ਕਰੀਏ, ਆਪਣੇ ਦਿਲ ਨੂੰ ਕਮਜ਼ੋਰ ਨਾ ਕਰੀਏ, ਕਿਉਂਕਿ ਉਹ ਪ੍ਰਭੂ ਕਹਿੰਦਾ, ਮੈਂ ਤੇਰੀ ਪ੍ਰਾਰਥਨਾ ਨੂੰ ਸੁਣ ਲਿਆ। ਤੁਸੀਂ ਕਿਸੇ ਗੱਲ ਲਈ ਵੀ ਪ੍ਰਾਰਥਨਾ ਕਰ ਰਹੇ ਹੋ ਅੱਜ, ਤੇ ਵਿਸ਼ਵਾਸ ਰੱਖੋ ਕਿ ਉਹਨੇ ਤੁਹਾਡੀ ਪ੍ਰਾਰਥਨਾ ਸੁਣ ਲਈ ਹੈ। ਤੁਸੀਂ ਮੁਸ਼ਕਲ ਚੋਂ, ਪਰੇਸ਼ਾਨੀ ਚੋਂ, ਬਿਮਾਰੀ ਚੋਂ, ਕਿਸੇ ਵੀ ਕਸ਼ਟ ਵਿੱਚੋਂ ਡਰੋ ਤੇ ਘਾਬਰੋ ਨਾ, ਸਿਰਫ ਪ੍ਰਾਰਥਨਾ ਕਰੋ ਤੇ ਉਹਨੇ ਤੁਹਾਡੀ ਪ੍ਰਾਰਥਨਾ ਨੂੰ ਸੁਣ ਲਿਆ ਆ। ਉਹ ਪਰਮੇਸ਼ਰ ਸੱਚਮੁੱਚ ਬਹੁਤ ਜ਼ਿਆਦਾ ਮਹਾਨ ਹੈ ਔਰ ਸਰਵ ਸ਼ਕਤੀਮਾਨ ਹੈ। ਪਰਮੇਸ਼ਰ ਤੁਹਾਨੂੰ ਇਹਨਾਂ ਵਚਨਾਂ ਦੇ ਨਾਲ ਵੱਡੀ ਬਰਕਤ ਤੇ ਵੱਡੀ ਆਸ਼ੀਸ਼ ਦੇਵੇ। ਮੇਰੇ ਭਾਈ ਭੈਣੋ, ਇਸ ਤਰ੍ਹਾਂ ਅਸੀਂ ਹਰ ਰੋਜ਼ ਹੀ ਤੁਹਾਡੇ ਲਈ ਨਵੇਂ ਤੋਂ ਨਵਾਂ ਵਚਨ ਲੈ ਕੇ ਆਉਂਦੇ ਹਾਂ। ਤੁਸੀਂ ਸਾਨੂੰ ਸਪੋਰਟ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਦੂਸਰਿਆਂ ਤੱਕ ਸ਼ੇਅਰ ਕਰੋ। ਪ੍ਰਭੂ ਤੁਹਾਨੂੰ ਬਰਕਤ ਦੇ, ਆਸ਼ੀਸ਼ ਦੇ ਔਰ ਵੱਡੀ ਕਿਰਪਾ ਕਰੇ। ਆਮੀਨ।